ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਇਹ ਮੁਕਾਬਲਾ ਚਾਰ ਸਾਲਾਂ 'ਚ ਦੂਜੀ ਵਾਰ ਰਿਪਬਲਿਕਨ ਪਾਰਟੀ ਦੇ ਉਮੀਦਵਾਰ trump ਤੇ ਡੈਮੋਕ੍ਰੇਟਸ ਦੇ biden ਵਿਚਾਲੇ ਹੋਇਆ। ਇਸ ਦੌਰਾਨ ਦੋਵਾਂ ਆਗੂਆਂ ਨੇ ਪਚੱਤਰ ਮਿੰਟ ਤੱਕ ਇੱਕ ਦੂਜੇ ਤੇ ਗੰਭੀਰ ਦੋਸ਼ ਤੇ ਨਿੱਜੀ ਹਮਲੇ ਕੀਤੇ। ਡੋਨਲਡ trump ਨੇ biden ਨੂੰ ਮਨਚੂਰੀਅਨ ਕਿਹਾ। ਉਹਨਾਂ ਦੋਸ਼ ਲਾਇਆ ਕਿ biden ਨੂੰ ਚੀਨ ਤੋਂ ਪੈਸਾ ਮਿਲਦਾ ਹੈ। ਇਸ ਦੇ ਨਾਲ ਹੀ ਰਾਸ਼ਟਰਪਤੀ ਨੇ ਹਸ਼ਮਨੀ ਮਾਮਲੇ ਤੇ trump ਨੂੰ ਘੇਰਦੇ ਹੋਏ ਕਿਹਾ ਕਿ ਤੁਹਾਡੀ ਪਤਨੀ ਗਰਭਵਤੀ ਸੀ ਤੇ ਤੁਸੀਂ ਇੱਕ ਪੋਰਨ ਸਟਾਰ ਨਾਲ ਸਬੰਧ ਬਣਾ ਰਹੇ ਸੀ। ਬਹਿਸ ਦੀ ਸ਼ੁਰੂਆਤ ਵਿੱਚ ਦੋਵਾਂ ਆਗੂਆਂ ਨੇ ਇੱਕ ਦੂਜੇ ਨਾਲ ਹੱਥ ਵੀ ਨਹੀਂ ਮਿਲਾਇਆ। ਟੀਵੀ ਸਟੂਡੀਓ 'ਚ ਦਾਖਲ ਹੁੰਦੇ ਸਮੇਂ biden ਨੇ trump ਵੱਲ ਦੇਖਿਆ, ਉਸ ਵੱਲ ਹੱਥ ਹਿਲਾਇਆ ਤੇ ਉਸ ਨੂੰ ਪੁੱਛਿਆ ਕਿ ਉਹ ਕਿਵੇਂ ਹੈ। trump ਨੇ ਇਸ ਦਾ ਕੋਈ ਜਵਾਬ ਨਹੀਂ ਦਿੱਤਾ। ਉਹ ਚੁੱਪਚਾਪ ਆਪਣੀ ਜਗ੍ਹਾ ਤੇ ਖੜੇ ਰਹੇ। ਇਸ ਬਹਿਸ ਦੀ ਮੇਜ਼ਬਾਨੀ C N N anchor Jack Tapper ਅਤੇ ਡਾਨਾ ਬਾਸ਼ ਨੇ ਕੀਤੀ। ਇਹਨਾਂ ਨੂੰ ਸੰਚਾਲਕ ਕਿਹਾ ਜਾਂਦਾ ਹੈ। ਉਹਨਾਂ ਅਹਿਮ ਮੁੱਦਿਆਂ ਤੇ ਉਮੀਦਵਾਰਾਂ ਨੂੰ ਇੱਕ ਇੱਕ ਕਰਕੇ ਸਵਾਲ ਪੁੱਛੇ। trump biden ਕੋਲ ਜਵਾਬ ਦੇਣ ਲਈ ਦੋ ਮਿੰਟ ਸਨ। ਆਪਣਾ ਪੱਖ ਪੇਸ਼ ਕਰਨ ਤੋਂ ਬਾਅਦ trump ਅਤੇ biden ਨੂੰ ਜਵਾਬ ਦੇਣ ਅਤੇ ਜਵਾਬ ਦੇਣ ਲਈ ਉਸ ਦਾ ਇੱਕ ਇੱਕ ਮਿੰਟ ਮਿਲਿਆ। ਉਮੀਦਵਾਰ ਨੂੰ ਇੱਕ ਪੈਨ, ਇੱਕ ਨੋਟਪੈਡ ਅਤੇ ਇੱਕ ਪਾਣੀ ਦੀ ਬੋਤਲ ਦਿੱਤੀ ਗਈ। ਉਮੀਦਵਾਰਾਂ ਦੀ ਵਾਰੀ ਆਉਣ ਤੇ ਹੀ ਉਹਨਾਂ ਦੇ ਮਾਈਕ੍ਰੋਫੋਨ ਚਾਲੂ ਕੀਤੇ ਗਏ। ਮਹਿੰਗਾਈ ਦੇ ਮੁੱਦੇ ਤੇ biden ਦਾ ਕਹਿਣਾ ਸੀ ਕਿ ਲੋਕ ਮਰ ਰਹੇ ਸਨ ਤੇ trump ਕਹਿ ਰਹੇ ਸਨ ਕਿ ਹਾਲਾਤ ਗੰਭੀਰ ਨਹੀਂ, ਤੁਸੀਂ ਆਪਣੇ ਹੱਥ ਤੇ ਥੋੜੀ ਬਲੀਚ ਲਾ ਲਓ, ਸਭ ਕੁਝ ਠੀਕ ਹੋ ਜਾਵੇਗਾ। ਅਰਥ ਵਿਵਸਥਾ ਡਿੱਗ ਗਈ, ਲੋਕਾਂ ਕੋਲ ਨੌਕਰੀ ਨਹੀਂ ਸੀ। ਜਦਕਿ trump ਦਾ ਇਸ ਮੁੱਦੇ ਤੇ ਕਹਿਣਾ ਸੀ ਕਿ ਜਦੋਂ ਚਾਰ ਸਾਲ ਤੱਕ ਮੈਂ ਰਾਸ਼ਟਰਪਤੀ ਰਿਹਾ ਤਾਂ ਕਿਸੇ ਯੁੱਧ 'ਚ ਨਹੀਂ ਉਲਝਿਆ, ਮੇਰੇ ਸਮੇਂ 'ਚ ਕਾਫੀ ਜੌਬ ਕ੍ਰੀਏਟ ਹੋਈਆਂ, biden ਦੇ ਦੌਰ 'ਚ ਪ੍ਰਵਾਸੀਆਂ ਲਈ ਨੌਕਰੀਆਂ ਵਧੀਆਂ। ਬਹਿਸ ਦੌਰਾਨ joe biden ਨੇ ਕੈਪੀਟਲ ਹਿੱਲ ਦੰਗਿਆਂ ਲਈ trump ਨੂੰ ਜ਼ਿੰਮੇਵਾਰ ਠਹਿਰਾਇਆ ਤੇ ਕਿਹਾ ਕਿ ਇਹ ਵਿਅਕਤੀ ਦੋਸ਼ੀ ਹੈ, ਉਸ ਨੇ ਕੈਪੀਟਲ ਹਿੱਲ ਹਿੰਸਾ ਨੂੰ ਰੋਕਣ ਲਈ ਕੁਝ ਨਹੀਂ ਕੀਤਾ, ਕਿ ਉਹ ਕੈਪੀਟਲ ਹਿੱਲ ਤੇ ਹਮਲਾ ਕਰਨ ਵਾਲਿਆਂ ਦੀ ਨਿੰਦਾ ਕਰਨਗੇ? ਇਸ ਦੇ ਜਵਾਬ 'ਚ trump ਨੇ ਕਿਹਾ, ਤੁਹਾਡਾ ਬੇਟਾ ਦੋਸ਼ੀ ਹੈ। ਦੋਹਾਂ ਨੇਤਾਵਾਂ ਵਿਚਾਲੇ ਇਹ ਬਹਿਸ ਐਟਲਾਂਟਾ 'ਚ ਇੱਕ ਮੀਡੀਆ ਚੈਨਲ ਹੈੱਡਕੁਆਟਰ ਤੇ ਹੋਈ ਤੇ ਮੀਡੀਆ ਰਿਪੋਰਟਸ ਦੇ ਮੁਤਾਬਕ trump ਤੇ biden ਨੇ ਆਪਣੀ ਸ਼ੁਰੂਆਤੀ ਗੱਲਬਾਤ 'ਚ ਅਰਥ ਵਿਵਸਥਾ ਤੇ ਬਹਿਸ ਕੀਤੀ। ਦੋਵਾਂ ਨੇਤਾਵਾਂ ਨੇ ਮਹਿੰਗਾਈ, ਨੌਕਰੀਆਂ ਅਤੇ ਟੈਕਸ ਨੀਤੀ ਤੇ ਇੱਕ ਦੂਜੇ ਤੇ ਹਮਲੇ ਕੀਤੇ। ਇਸ ਤੋਂ ਇਲਾਵਾ ਬਹਿਸ ਦੇ ਪਹਿਲੇ ਅੱਧੇ ਘੰਟੇ 'ਚ biden ਥੋੜੇ ਘਬਰਾਏ ਹੋਏ ਨਜ਼ਰ ਆਏ, ਜਦਕਿ trump ਊਰਜਾ ਨਾਲ ਭਰੇ ਹੋਏ ਸਨ, ਪਰ ਉਹਨਾਂ ਨੇ ਆਪਣੇ ਜਵਾਬਾਂ 'ਚ ਝੂਠ ਦਾ ਸਹਾਰਾ ਵੀ ਲਿਆ। trump ਨੇ ਕੈਪੀਟਲ 'ਚ ਹੋਏ ਦੰਗਿਆਂ 'ਚ ਕਿਸੇ ਵੀ ਭੂਮਿਕਾ ਤੋਂ ਇਨਕਾਰ ਕੀਤਾ ਤੇ ਦੰਗਿਆਂ 'ਚ ਦੋਸ਼ੀ ਠਹਿਰਾਏ ਗਏ ਲੋਕਾਂ ਦੇ ਵਿਵਹਾਰ ਨੂੰ ਖਤਰਨਾਕ ਮੰਨਣ ਤੋਂ ਇਨਕਾਰ ਵੀ ਕਰ ਦਿੱਤਾ। ਬਹਿਸ ਸ਼ੁਰੂ ਹੋਣ ਤੋਂ ਪਹਿਲਾਂ ਅਲ ਅਰਬੀਆ ਨਿਊਜ਼ ਚੈਨਲ ਦੀ ਪੱਤਰਕਾਰ ਨਾਦੀਆ ਬਿਲਬਾਸੀ ਚਾਰਟਰਜ਼ ਨੇ ਕਿਹਾ ਕਿ ਬਹਿਸ ਅਸਾਧਾਰਨ ਤੇ ਵੱਖਰੀ ਹੋਣ ਵਾਲੀ ਸੀ, ਕਿਉਂਕਿ ਧਿਆਨ ਦੇਵੋ ਦੋਵੇਂ ਰਾਸ਼ਟਰਪਤੀਆਂ ਦੇ ਚਰਿੱਤਰ ਤੇ ਹੋਵੇਗਾ, ਨਾ ਕਿ ਅਸਲ ਮੁੱਦਿਆਂ ਤੇ। ਇਹ ਪਹਿਲੀ ਵਾਰ ਹੈ ਜਦੋਂ ਡੀਐਨਸੀ ਅਤੇ ਆਰ ਐਨ ਸੀ ਦੋਵਾਂ ਸੰਮੇਲਨਾਂ ਤੋਂ ਪਹਿਲਾਂ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰਾਂ ਵਿਚਕਾਰ ਬਹਿਸ ਹੋਈ ਹੈ। ਪ੍ਰਧਾਨ ਮੰਤਰੀ ਨਰਿੰਦਰ modi ਅਗਲੇ ਦੋ ਹਫ਼ਤਿਆਂ ਤੱਕ ਰੂਸ ਜਾਣ ਦੀ ਯੋਜਨਾ ਬਣਾ ਰਹੇ ਨੇ। ਇਸ ਦਰਮਿਆਨ ਅਮਰੀਕਾ ਨੇ ਆਪਣੇ ਬਿਆਨ 'ਚ ਕਿਹਾ ਹੈ ਕਿ ਰੂਸ ਅਤੇ ਭਾਰਤ ਦੇ ਆਪਸੀ ਡੂੰਘੇ ਸਬੰਧ ਭਾਰਤ ਨੂੰ ਅਤਿ ਆਧੁਨਿਕ ਤਕਨਾਲੋਜੀ ਪ੍ਰਦਾਨ ਕਰਨ ਦੀਆਂ ਕੋਸ਼ਿਸ਼ਾਂ ਨੂੰ ਪ੍ਰਭਾਵਿਤ ਕਰ ਸਕਦੇ ਨੇ। ਅਮਰੀਕਾ ਨੇ ਭਾਰਤ ਅਤੇ ਰੂਸ ਦਰਮਿਆਨ ਵਧਦੇ ਸਬੰਧਾਂ ਨੂੰ ਲੈ ਕੇ ਆਪਣੀਆਂ ਚਿੰਤਾਵਾਂ ਉੱਚ ਪੱਧਰਾਂ ਤੇ ਜ਼ਾਹਰ ਕੀਤੀਆਂ ਨੇ। ਅਮਰੀਕੀ ਪ੍ਰਸ਼ਾਸਨ ਦਾ ਮੰਨਣਾ ਹੈ ਕਿ ਭਾਰਤ ਨਾਲ ਕੰਮ ਕਰਨ ਨਾਲ ਇਹ ਚਿੰਤਾਵਾਂ ਘੱਟ ਹੋ ਸਕਦੀਆਂ ਨੇ। ਅਮਰੀਕਾ ਦੇ ਉਪ ਵਿਦੇਸ਼ ਮੰਤਰੀ ਕਰਟ ਕੈਂਪਬੈਲ ਨੇ ਭਾਰਤੀ ਪੱਤਰਕਾਰਾਂ ਨਾਲ ਵੀਡੀਓ ਕਾਨਫਰੰਸ 'ਚ ਇਹ ਗੱਲਬਾਤ ਕੀਤੀ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦੁਹਰਾਇਆ ਕਿ ਅਮਰੀਕਾ ਅਤਿ ਆਧੁਨਿਕ ਤਕਨਾਲੋਜੀ ਦੇ ਖੇਤਰ 'ਚ ਭਾਰਤ ਨਾਲ ਬਹੁਤ ਮਜ਼ਬੂਤ ਸਬੰਧ ਬਣਾਉਣ ਲਈ ਵਚਨਬੱਧ ਹੈ। ਅਮਰੀਕਾ ਦੇ ਉਪ ਵਿਦੇਸ਼ ਮੰਤਰੀ ਨੇ ਪੀਐਮ modi ਨਾਲ ਅਮਰੀਕੀ ਐਨਐਸਏ ਦੀ ਅਗਵਾਈ 'ਚ ਹੋਈ ਮੀਟਿੰਗ ਬਾਰੇ ਵੀ ਜਾਣਕਾਰੀ ਦਿੱਤੀ ਤੇ ਕਿਹਾ ਕਿ ਹਿੰਦ ਮਹਾਸਾਗਰ 'ਚ ਭਾਰਤ ਨਾਲ ਸਹਿਯੋਗ ਇੱਕ ਅਜਿਹਾ ਮੁੱਦਾ ਹੈ ਜਿਸ ਉੱਤੇ ਕਾਫੀ ਗੱਲਬਾਤ ਕੀਤੀ ਗਈ ਹੈ। ਹਿੰਦ ਮਹਾਸਾਗਰ 'ਚ ਭਾਰਤ ਦੀ ਭੂਮਿਕਾ ਕੇਂਦਰੀ ਹੋਵੇਗੀ ਤੇ ਸਾਡੀ ਕੋਸ਼ਿਸ਼ ਭਾਰਤ ਦੀ ਸਮੁੰਦਰੀ ਸ਼ਕਤੀ ਨੂੰ ਵਧਾਉਣ ਦੀ ਹੈ। ਰੂਸ ਬਾਰੇ ਕੈਂਪਬੈਲ ਨੇ ਕਿਹਾ, ਭਾਰਤ ਅਤੇ ਰੂਸ ਦੇ ਸਬੰਧਾਂ ਨੂੰ ਲੈ ਕੇ ਭਾਰਤ ਅਤੇ ਅਮਰੀਕਾ ਵਿਚਾਲੇ ਖੁੱਲ੍ਹੀ ਚਰਚਾ ਹੋ ਰਹੀ ਹੈ। ਜਿੱਥੋਂ ਤੱਕ ਅਮਰੀਕਾ ਦਾ ਸਬੰਧ ਹੈ, ਅਸੀਂ ਭਾਰਤ ਨਾਲ ਬਹੁਤ ਡੂੰਘੇ ਤੇ ਮਜ਼ਬੂਤ ਤਕਨਾਲੋਜੀ ਸਬੰਧ ਬਣਾਉਣ ਦੇ ਪੱਖ 'ਚ ਹਾਂ। ਅਸੀਂ ਸਪਸ਼ਟ ਤੌਰ ਤੇ ਦੱਸਿਆ ਕਿ ਜੇਕਰ ਭਾਰਤ ਤੇ ਰੂਸ ਦੇ ਸਬੰਧ ਫੌਜੀ ਅਤੇ ਤਕਨੀਕੀ ਪੱਧਰ ਤੇ ਬਣੇ ਰਹੇ ਤਾਂ ਇਸ ਦਾ ਕੀ ਪ੍ਰਭਾਵ ਪੈ ਸਕਦਾ ਹੈ। ਅਸੀਂ ਆਪਣੀਆਂ ਚਿੰਤਾਵਾਂ ਭਾਰਤ ਨੂੰ ਦੱਸ ਦਿੱਤੀਆਂ ਨੇ। ਭਾਰਤ ਨਾਲ ਅਮਰੀਕਾ ਦੀ ਦੋਸਤੀ ਕਈ ਵਾਰ ਸਮਝ ਤੋਂ ਬਾਹਰ ਹੋ ਜਾਂਦੀ ਹੈ। ਇੱਕ ਪਾਸੇ ਅਮਰੀਕਾ ਭਾਰਤ ਨਾਲ ਹਰ ਵੱਡੇ ਖੇਤਰ 'ਚ ਸਬੰਧਾਂ ਨੂੰ ਮਜ਼ਬੂਤ ਕਰਨ ਦੀ ਗੱਲ ਕਰਦਾ ਹੈ ਤੇ ਦੂਜੇ ਪਾਸੇ ਭਾਰਤ ਵੱਲ ਉਂਗਲ ਉਠਾਉਣ ਅਤੇ ਦੇਸ਼ ਦੇ ਘਰੇਲੂ ਮਾਮਲਿਆਂ 'ਚ ਦਖਲ ਦੇਣ ਤੋਂ ਵੀ ਗੁਰੇਜ਼ ਨਹੀਂ ਕਰਦਾ। ਅਮਰੀਕਾ ਦੇ ਵਿਦੇਸ਼ ਮੰਤਰੀ ਐਂਟਨੀ ਬਲਿੰਕਨ ਨੇ ਭਾਰਤ ਤੇ ਨਿਸ਼ਾਨਾ ਕੱਸਦੇ ਹੋਏ ਕਿਹਾ ਹੈ ਕਿ ਭਾਰਤ 'ਚ ਧਰਮ ਪਰਿਵਰਤਨ ਵਿਰੋਧੀ ਕਾਨੂੰਨ, ਨਫ਼ਰਤ ਭਰੇ ਭਾਸ਼ਣ ਅਤੇ ਧਾਰਮਿਕ ਘੱਟਗਿਣਤੀ ਭਾਈਚਾਰੇ ਦੇ ਲੋਕਾਂ ਦੇ ਘਰਾਂ ਅਤੇ ਧਾਰਮਿਕ ਸਥਾਨਾਂ ਨੂੰ ਢਾਉਣ ਦੇ ਮਾਮਲਿਆਂ 'ਚ ਚਿੰਤਾਜਨਕ ਵਾਧਾ ਹੋਇਆ ਹੈ। ਅੰਤਰਰਾਸ਼ਟਰੀ ਧਾਰਮਿਕ ਆਜ਼ਾਦੀ ਤੇ ਵਿਦੇਸ਼ ਵਿਭਾਗ ਦੀ ਸਾਲਾਨਾ ਰਿਪੋਰਟ ਜਾਰੀ ਕਰਨ ਦੇ ਮੌਕੇ ਤੇ ਬਲਿੰਕਨ ਨੇ ਬੁੱਧਵਾਰ ਨੂੰ ਕਿਹਾ ਕਿ ਦੁਨੀਆ ਭਰ ਦੇ ਲੋਕ ਧਾਰਮਿਕ ਆਜ਼ਾਦੀ ਦੀ ਰੱਖਿਆ ਲਈ ਬਹੁਤ ਯਤਨ ਕਰ ਰਹੇ ਨੇ। ਰਿਪੋਰਟ 'ਚ ਕਿਹਾ ਗਿਆ ਕਿ ਸੀਨੀਅਰ ਅਮਰੀਕੀ ਅਧਿਕਾਰੀ ਨੇ ਦੋ ਹਜ਼ਾਰ ਤੇਈ 'ਚ ਭਾਰਤ 'ਚ ਆਪਣੇ ਹਮਰੁਤਬਾ ਨਾਲ ਧਾਰਮਿਕ ਆਜ਼ਾਦੀ ਦੇ ਮੁੱਦਿਆਂ ਬਾਰੇ ਲਗਾਤਾਰ ਚਿੰਤਾਵਾਂ ਪ੍ਰਗਟਾਈਆਂ। ਵਿਦੇਸ਼ ਮੰਤਰੀ ਨੇ ਕਿਹਾ ਕਿ ਭਾਰਤ 'ਚ ਅਸੀਂ ਧਰਮ ਪਰਿਵਰਤਨ ਵਿਰੋਧੀ ਕਾਨੂੰਨਾਂ, ਨਫ਼ਰਤ ਭਰੇ ਭਾਸ਼ਣ, ਧਾਰਮਿਕ ਘੱਟਗਿਣਤੀ ਭਾਈਚਾਰਿਆਂ ਦੇ ਲੋਕਾਂ ਦੇ ਘਰਾਂ ਤੇ ਪੂਜਾ ਸਥਾਨਾਂ ਨੂੰ ਢਾਉਣ ਦੇ ਮਾਮਲਿਆਂ 'ਚ ਚਿੰਤਾਜਨਕ ਵਾਧਾ ਦੇਖਿਆ ਹੈ। ਇਸ ਦੇ ਨਾਲ ਹੀ ਦੁਨੀਆ ਭਰ ਦੇ ਲੋਕ ਧਾਰਮਿਕ ਆਜ਼ਾਦੀ ਦੀ ਰੱਖਿਆ ਲਈ ਬਹੁਤ ਯਤਨ ਕਰ ਰਹੇ ਨੇ। ਭਾਰਤ ਲਈ ਅੰਤਰਰਾਸ਼ਟਰੀ ਧਾਰਮਿਕ ਆਜ਼ਾਦੀ ਤੇ ਦੋ ਹਜ਼ਾਰ ਤੇਈ ਦੀ ਰਿਪੋਰਟ 'ਚ ਕਿਹਾ ਗਿਆ ਕਿ ਅਠਾਈਆਂ 'ਚੋਂ ਦਸ ਰਾਜਾਂ 'ਚ ਸਾਰੇ ਧਰਮਾਂ ਦੇ ਧਰਮ ਪਰਿਵਰਤਨ ਤੇ ਪਾਬੰਦੀ ਲਗਾਉਣ ਵਾਲੇ ਕਾਨੂੰਨ ਨੇ। ਇਹਨਾਂ ਵਿੱਚੋਂ ਕੁਝ ਰਾਜ ਵਿਆਹ ਦੇ ਉਦੇਸ਼ ਲਈ ਜ਼ਬਰਦਸਤੀ ਧਰਮ ਪਰਿਵਰਤਨ ਦੇ ਵਿਰੁੱਧ ਜੁਰਮਾਨੇ ਜਾਂ ਸਜ਼ਾ ਵੀ ਲਗਾਉਂਦੇ ਨੇ। ਭਾਰਤ ਨੇ ਇਸ ਤੋਂ ਪਹਿਲਾਂ ਮਨੁੱਖੀ ਅਧਿਕਾਰਾਂ ਤੇ ਅਮਰੀਕੀ ਵਿਦੇਸ਼ ਵਿਭਾਗ ਦੀ ਸਾਲਾਨਾ ਰਿਪੋਰਟ ਨੂੰ ਇਹ ਕਹਿੰਦੇ ਹੋਏ ਰੱਦ ਕਰ ਦਿੱਤਾ ਕਿ ਇਹ ਗਲਤ ਜਾਣਕਾਰੀ ਤੇ ਗਲਤ ਸਮਝ ਤੇ ਆਧਾਰਿਤ ਹੈ। ਵਿਦੇਸ਼ ਵਿਭਾਗ ਨੇ ਪਿਛਲੇ ਸਾਲ ਕਿਹਾ ਸੀ, ਕੁਝ ਅਮਰੀਕੀ ਅਧਿਕਾਰੀਆਂ ਦੀਆਂ ਪੱਖਪਾਤੀ ਟਿੱਪਣੀਆਂ ਇਹਨਾਂ ਰਿਪੋਰਟਸ ਦੀ ਭਰੋਸੇਯੋਗਤਾ ਨੂੰ ਹੋਰ ਕਮਜ਼ੋਰ ਕਰਦੀਆਂ ਨੇ। ਇਸ ਸਾਲ ਦੀ ਰਿਪੋਰਟ 'ਚ ਅਮਰੀਕੀ ਵਿਦੇਸ਼ ਵਿਭਾਗ ਨੇ ਕਿਹਾ ਕਿ ਈਸਾਈ ਤੇ ਮੁਸਲਮਾਨਾਂ ਨੂੰ ਜ਼ਬਰਦਸਤੀ ਧਰਮ ਪਰਿਵਰਤਨ ਤੇ ਪਾਬੰਦੀਆਂ ਲਗਾਉਣ ਵਾਲੇ ਕਾਨੂੰਨਾਂ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਸੀ। ਧਾਰਮਿਕ ਸਮੂਹਾਂ ਦਾ ਕਹਿਣਾ ਹੈ ਕਿ ਕੁਝ ਮਾਮਲਿਆਂ 'ਚ ਧਾਰਮਿਕ ਘੱਟ ਗਿਣਤੀ ਭਾਈਚਾਰਿਆਂ ਦੇ ਮੈਂਬਰਾਂ ਨੂੰ ਝੂਠੇ ਅਤੇ ਮਨਘੜਤ ਦੋਸ਼ਾਂ 'ਚ ਤਸੀਹੇ ਦਿੱਤੇ ਗਏ ਤੇ ਜੇਲ੍ਹਾਂ 'ਚ ਡੱਕਿਆ ਗਿਆ। ਪ੍ਰਧਾਨ ਮੰਤਰੀ ਨਰਿੰਦਰ modi ਵੱਲੋਂ ਰਾਸ਼ਟਰੀ ਪੱਧਰ ਤੇ ਯੂਨੀਫਾਰਮ ਸਿਵਲ ਕੋਡ ਨੂੰ ਲਾਗੂ ਕਰਨ ਦੇ ਸੱਦੇ ਤੇ ਵਿਦੇਸ਼ ਵਿਭਾਗ ਨੇ ਕਿਹਾ ਕਿ ਮੁਸਲਿਮ, ਸਿੱਖ, ਈਸਾਈ ਅਤੇ ਕਬਾਇਲੀ ਨੇਤਾਵਾਂ ਅਤੇ ਕੁਝ ਰਾਜ ਸਰਕਾਰਾਂ ਦੇ ਅਧਿਕਾਰੀਆਂ ਨੇ ਇਸ ਆਧਾਰ ਤੇ ਇਸ ਦਾ ਵਿਰੋਧ ਕੀਤਾ ਕਿ ਇਹ ਦੇਸ਼ ਨੂੰ ਹਿੰਦੂ ਰਾਸ਼ਟਰ 'ਚ ਬਦਲਣ ਦੀ ਯੋਜਨਾ ਦਾ ਹਿੱਸਾ ਹੈ। ਅਮਰੀਕਾ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਹਰਿਆਣੇ ਦੇ ਰਹਿਣ ਵਾਲੇ ਦੋ ਨੌਜਵਾਨਾਂ ਦੀ ਝੀਲ 'ਚ ਨਹਾਉਂਦੇ ਹੋਏ ਡੁੱਬਣ ਕਾਰਨ ਮੌਤ ਹੋ ਗਈ। ਦੋਵੇਂ ਆਪਣੇ ਪਰਿਵਾਰਾਂ ਦੇ ਇਕਲੌਤੇ ਪੁੱਤਰ ਸਨ। ਪਰਿਵਾਰ ਨੇ ਦੋਵੇਂ ਜਣਿਆਂ ਨੂੰ ਕਰੀਬ ਇੱਕ ਸਾਲ ਪਹਿਲਾਂ ਅੱਸੀ ਲੱਖ ਰੁਪਏ ਖਰਚ ਕੇ ਡੰਕੀ ਦੇ ਰਾਹੀਂ ਅਮਰੀਕਾ ਭੇਜਿਆ ਸੀ, ਜਿੱਥੇ ਉਹ ਇੱਕ ਡਿਪਾਰਟਮੈਂਟਲ ਸਟੋਰ ਤੇ ਕੰਮ ਕਰਦੇ ਸੀ। ਇਹ ਖਬਰ ਸੁਣ ਕੇ ਦੋਵਾਂ ਪਰਿਵਾਰਾਂ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਹਰਿਆਣਾ 'ਚ ਕਰਨਾਲ ਦੇ ਰਹਿਣ ਵਾਲੇ ਦੋ ਗੱਭਰੂ ਨੌਜਵਾਨ ਅਮਰੀਕਾ 'ਚ ਮੌਤ ਦਾ ਸ਼ਿਕਾਰ ਹੋਏ ਨੇ। ਜਾਣਕਾਰੀ ਮੁਤਾਬਕ ਇਹ ਦੋਵੇਂ ਨੌਜਵਾਨ ਕੈਲੀਫੋਰਨੀਆ ਵਿਖੇ ਇੱਕ ਝੀਲ 'ਚ ਨਹਾਉਣ ਲਈ ਗਏ ਸੀ, ਜਿੱਥੇ ਪਾਣੀ 'ਚ ਡੁੱਬਣ ਕਾਰਨ ਇਹਨਾਂ ਦੋਵਾਂ ਦੀ ਮੌਤ ਹੋ ਗਈ, ਜਦਕਿ ਉਹਨਾਂ ਦੇ ਇੱਕ ਸਾਥੀ ਦੀ ਮਸਾਂ ਜਾਨ ਬਚੀ। ਮ੍ਰਿਤਕ ਨੌਜਵਾਨਾਂ ਦੀ ਪਛਾਣ ਇੱਕੀ ਸਾਲਾ ਮਹਿਤਾਬ ਸਿੰਘ ਵਾਸੀ ਪਿੰਡ ਗੋਬਿੰਦਗੜ੍ਹ ਅਤੇ ਸਤਾਰਾਂ ਸਾਲਾ ਏਕਮ ਸਿੰਘ ਵਾਸੀ ਪਿੰਡ ਚੁਨਰੀ ਜ਼ਿਲ੍ਹਾ ਕਰਨਾਲ ਦੇ ਰੂਪ 'ਚ ਹੋਈ ਹੈ। ਇਸ ਘਟਨਾ ਦੌਰਾਨ ਇਹਨਾਂ ਦਾ ਇੱਕ ਹੋਰ ਸਾਥੀ ਫੈਜ਼ਪੁਰ ਵਾਸੀ ਚਰਨਜੀਤ ਸਿੰਘ ਵੀ ਝੀਲ 'ਚ ਡੁੱਬ ਰਿਹਾ ਸੀ, ਜਿਸ ਨੂੰ ਉੱਥੇ ਮੌਜੂਦ ਲੋਕਾਂ ਨੇ ਸਮਾਂ ਰਹਿੰਦੇ ਬਾਹਰ ਕੱਢ ਲਿਆ, ਜਿਸ ਕਰਕੇ ਉਸ ਦੀ ਜਾਨ ਬਚ ਗਈ। ਪਰਿਵਾਰਕ ਮੈਂਬਰਾਂ ਦੇ ਅਨੁਸਾਰ ਮਹਿਤਾਬ ਸਿੰਘ, ਏਕਮ ਸਿੰਘ ਤੇ ਚਰਨਜੀਤ ਸਿੰਘ ਇਕੱਠੇ ਇੱਕੋ ਕਮਰੇ 'ਚ ਰਹਿੰਦੇ ਸੀ। ਪੱਚੀ ਜੂਨ ਨੂੰ ਉਹ ਕੈਲੀਫੋਰਨੀਆ ਦੀ ਸੈਨ ਫਰਾਂਸਿਸਕੋ ਝੀਲ 'ਚ ਨਹਾਉਣ ਗਏ ਸੀ, ਜਿੱਥੇ ਮਹਿਤਾਬ ਸਿੰਘ ਤੇ ਏਕਮ ਸਿੰਘ ਝੀਲ 'ਚ ਡੁੱਬ ਗਏ। ਉਹਨਾਂ ਨੂੰ ਬਚਾਉਣ ਲਈ ਚਰਨਜੀਤ ਸਿੰਘ ਵੀ ਅੱਗੇ ਵੱਲ ਵਧਿਆ ਤਾਂ ਉਹ ਵੀ ਡੁੱਬ ਜਾਣਾ ਸੀ ਜੇ ਆਸ-ਪਾਸ ਦੇ ਲੋਕ ਉਸ ਨੂੰ ਬਚਾਉਂਦੇ ਨਾ। ਦੋਵਾਂ ਨੂੰ ਤੁਰੰਤ ਹਸਪਤਾਲ ਇਲਾਜ ਲਈ ਲਿਜਾਇਆ ਗਿਆ, ਜਿੱਥੇ ਮਹਿਤਾਬ ਨੂੰ ਡਾਕਟਰਾਂ ਨੇ ਮ੍ਰਿਤਕ ਕਰਾਰ ਦੇ ਦਿੱਤਾ। ਇਸ ਮਗਰੋਂ ਚੌਵੀ ਘੰਟੇ ਬਾਅਦ ਦੂਜੇ ਦੀ ਵੀ ਲਾਸ਼ ਝੀਲ 'ਚੋਂ ਬਰਾਮਦ ਹੋ ਗਈ। ਮਹਿਤਾਬ ਦੇ ਪਿਤਾ ਗੁਲਾਬ ਸਿੰਘ ਨੇ ਰੋਂਦੇ ਹੋਏ ਦੱਸਿਆ ਕਿ ਉਹਨਾਂ ਨੇ ਆਪਣਾ ਇਕਲੌਤਾ ਬੇਟਾ ਕਰੀਬ ਇੱਕ ਸਾਲ ਪਹਿਲਾਂ ਡੰਕੀ ਰਾਹੀਂ ਅਮਰੀਕਾ ਭੇਜਿਆ ਸੀ। ਹੁਣ ਅਮਰੀਕਾ 'ਚ ਉਹ ਚੰਗਾ ਕੰਮਕਾਰ ਕਰ ਰਿਹਾ ਸੀ, ਪਰ ਇਹ ਭਾਣਾ ਵਰਤ ਗਿਆ। ਬਿਲ ਕੌਬਸ ਇੱਕ ਤਜਰਬੇਕਾਰ ਐਕਟਰ ਬਿਲ ਕੌਬਸ, ਇੱਕ ਤਜਰਬੇਕਾਰ ਐਕਟਰ ਜੋ ਇੱਕ ਬਜ਼ੁਰਗ ਵਿਅਕਤੀ ਦੇ ਰੂਪ ਦੇ ਵਿੱਚ ਸਰਵਵਿਆਪੀ ਅਤੇ ਸੂਝਵਾਨ ਸਕਰੀਨ ਤੇ ਪਹਿਚਾਣ ਸਨ, ਦਾ ਦੇਹਾਂਤ ਹੋ ਗਿਆ। ਉਹ ਨੱਬੇ ਸਾਲ ਦੇ ਸਨ। ਉਹਨਾਂ ਦੇ ਪ੍ਰਚਾਰਕ ਆਈ ਜੋਨਸ ਨੇ ਦੱਸਿਆ ਕਿ ਕੌਬਸ ਦਾ ਮੰਗਲਵਾਰ ਨੂੰ ਕੈਲੀਫੋਰਨੀਆ ਦੇ ਇਨਲੈਂਡ ਐਮਪਾਇਰ 'ਚ ਉਹਨਾਂ ਦੇ ਘਰ 'ਚ ਪਰਿਵਾਰ ਅਤੇ ਦੋਸਤਾਂ ਵਿਚਕਾਰ ਦੇਹਾਂਤ ਹੋਇਆ। ਜੋਨਸ ਨੇ ਦੱਸਿਆ ਕਿ ਮੌਤ ਦਾ ਸੰਭਾਵਿਕ ਕਾਰਨ ਕੁਦਰਤੀ ਹੋ ਸਕਦਾ ਹੈ। ਕਲੀਵਲੈਂਡ ਦੇ ਮੂਲ ਨਿਵਾਸੀ ਕੌਬਸ ਦੇ ਦਾ ਹਡਸਕਰ ਪ੍ਰੋਕਸੀ, ਦਾ ਬਾਡੀਗਾਰਡ ਅਤੇ ਨਾਈਟ ਐਟ the museum ਵਰਗੀਆਂ ਫਿਲਮਾਂ 'ਚ ਅਭਿਨੈ ਕੀਤਾ। ਉਹਨਾਂ ਨੇ ਉੱਨੀ ਸੌ ਚੁਹੱਤਰ 'ਚ ਦਾ ਟੇਕਿੰਗ ਆਫ ਪੈਲਹਮ ਇੱਕ ਦੋ ਤਿੰਨ ਵਿੱਚ ਆਪਣੀ ਪਹਿਲੀ ਵੱਡੀ ਸਕਰੀਨ ਹਾਜ਼ਰੀ ਦਰਜ ਕੀਤੀ। ਉਹ ਲਗਭਗ ਦੋ ਸੌ ਫਿਲਮ ਤੇ ਟੀਵੀ ਕ੍ਰੈਡਿਟਸ ਦੇ ਨਾਲ ਆਜੀਵਨ ਐਕਟਰ ਬਣ ਗਏ। ਕੌਬਸ ਦਾ ਸੋਪਰਾਨੋਸ, ਦਾ ਵੇਸਟ ਵਿੰਗ, ਸੇਸਮ ਸਟਰੀਟ ਅਤੇ ਗੁੱਡ ਟਾਈਮਜ਼ ਜਿਵੇਂ ਟੈਲੀਵਿਜ਼ਨ ਸ਼ੋਅ 'ਚ ਦਿਖਾਈ ਦਿੱਤੇ। ਉਹ ਦਾ ਬਾਡੀਗਾਰਡ ਉੱਨੀ ਸੌ ਬਾਨਵੇਂ 'ਚ ਵਿਟਨੀ ਹਿਊਸਟਨ ਦੇ ਮੈਨੇਜਰ ਸਨ। ਕੋਇਨ ਬ੍ਰਦਰਜ਼ ਦੀ ਦਾ ਹਡਸਕਰ ਪ੍ਰੋਕਸੀ 'ਚ ਰਹੱਸਮਈ ਘੜੀ ਵਾਲੇ ਵਿਅਕਤੀ ਅਤੇ ਜੌਨ ਸੇਲਜ਼ ਦੀ ਸਨਸ਼ਾਈਨ ਸਟੇਟ 'ਚ ਡਾਕਟਰ ਸਨ। ਉਹਨਾਂ ਨੇ ਏਅਰਬਡ 'ਚ coach, Night at the Museum ਵਿੱਚ ਸੁਰੱਖਿਆ ਗਾਰਡ ਤੇ ਦਾ ਗ੍ਰੇਗਰੀ ਹਾਈਨਸ ਸ਼ੋਅ 'ਚ ਪਿਤਾ ਦੀ ਭੂਮਿਕਾ ਨਿਭਾਈ। ਸੰਯੁਕਤ ਰਾਸ਼ਟਰ ਦੇ ਮਨੁੱਖੀ ਅਧਿਕਾਰਾਂ ਬਾਰੇ ਸਿਖਰਲੇ ਅਧਿਕਾਰੀਆਂ ਨੇ ਆਲੋਚਕਾਂ ਨੂੰ ਚੁੱਪ ਕਰਾਉਣ ਲਈ ਭਾਰਤ 'ਚ ਅੱਤਵਾਦ ਰੋਕੂ ਕਾਨੂੰਨ ਦੀ ਵਰਤੋਂ ਤੇ ਚਿੰਤਾ ਜ਼ਾਹਰ ਕੀਤੀ ਤੇ ਅਧਿਕਾਰੀਆਂ ਨੂੰ ਕਸ਼ਮੀਰ ਬਾਰੇ ਟਿੱਪਣੀਆਂ ਲਈ ਲੇਖਿਕਾ ਅਰੁੰਧਤੀ ਰਾਏ ਖਿਲਾਫ ਦਰਜ ਕੇਸ ਵਾਪਸ ਲੈਣ ਦੀ ਮੰਗ ਕੀਤੀ। ਹਾਈ ਕਮਿਸ਼ਨਰ ਵਾਲਕਰ ਟਰਕ ਦੀ ਅਗਵਾਈ ਹੇਠਲੇ ਸੰਯੁਕਤ ਰਾਸ਼ਟਰ ਮਨੁੱਖੀ ਅਧਿਕਾਰ ਦਫ਼ਤਰ ਨੇ ਐਕਸ ਤੇ ਪਾਈ ਪੋਸਟ 'ਚ ਕਿਹਾ, ਭਾਰਤ ਆਲੋਚਕਾਂ ਨੂੰ ਚੁੱਪ ਕਰਾਉਣ ਲਈ ਅੱਤਵਾਦ ਰੋਕੂ ਕਾਨੂੰਨ ਯੂਏਪੀਏ ਦੀ ਵਰਤੋਂ ਕੀਤੇ ਜਾਣ ਨੂੰ ਲੈ ਕੇ ਫਿਕਰਮੰਦ ਹਾਂ। ਕਾਨੂੰਨ ਦੀ ਸਮੀਖਿਆ ਤੇ ਇਸ ਤਹਿਤ ਹਿਰਾਸਤ 'ਚ ਲਏ ਗਏ ਮਨੁੱਖੀ ਅਧਿਕਾਰਾਂ ਦੇ ਰਾਖਿਆਂ ਦੀ ਰਿਹਾਈ ਲਈ ਅਪੀਲ ਦੁਹਰਾਉਂਦੇ ਹਾਂ। ਕਸ਼ਮੀਰ ਬਾਰੇ ਟਿੱਪਣੀਆਂ ਲਈ ਅਰੁੰਧਤੀ ਰਾਏ ਤੇ ਸ਼ੇਖ ਸ਼ੌਕਤ ਹੁਸੈਨ ਖਿਲਾਫ ਦਰਜ ਕੇਸ ਵਾਪਸ ਲੈਣ ਦੀ ਅਧਿਕਾਰੀਆਂ ਨੂੰ ਅਪੀਲ ਕਰਦੇ ਹਾਂ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ।